ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 103ਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕੀਤਾ ਜਾ ਰਿਹਾ ਹੈ। ਅੱਜ ਜਿਹੜਾ ਕਿ ਸਾਲ ਬਾਅਦ ਸੰਸਥਾ ਵੱਲੋਂ ਬੂਟੇ ਵੀ ਦਿੱਤੇ ਜਾਂਦੇ ਆ, ਅੱਜ ਉਹ ਵੀ ਦਿਨ ਆ, ਮੀਂਹ ਪੈ ਰਹੇ ਆ, ਵੀ ਜਿਹੜਾ ਮੌਸਮ ਆ ਉਹ ਬੂਟੇ ਲਾਉਣ ਦਾ, ਕਿਉਂਕਿ ਹਰੇਕ ਸਾਲ ਤੁਹਾਤੋਂ ਅਸੀਂ ਜਦੋਂ ਦਾ ਰਾਸ਼ਨ ਵੰਡਿਆ ਜਾ ਰਿਹਾ, ਤੁਹਾਤੋਂ ਕਦੀ ਵੀ ਕੁਛ ਅਸੀਂ ਨਹੀਂ ਮੰਗਿਆ, ਕਦੀ ਵੀ ਤੁਹਾਨੂੰ ਅਸੀਂ ਕੋਈ ਵੀ ਬੋਝ ਨਹੀਂ ਪਾਇਆ। ਜੇ ਕਿਤੇ ਰਾਸ਼ਨ ਵੰਡ ਸਮਾਗਮ ਨਹੀਂ ਵੀ ਹੋਇਆ ਤਾਂ ਤੁਹਾਨੂੰ ਅਸੀਂ ਘਰਾਂ 'ਚ ਜਾ ਕੇ ਵੀ ਪਹੁੰਚਾਉਂਦੇ ਰਹੇ ਹਾਂ। ਸਿਰਫ ਤੁਹਾਤੋਂ ਅੱਜ ਪਹਿਲਾਂ ਵੀ ਇੱਕ ਹੀ ਚੀਜ਼ ਮੰਗਦੇ ਆ ਵੀ ਤੁਸੀਂ ਜਿਹੜਾ ਇੱਕ ਘਰ ਦੇ ਵਿੱਚ ਬੂਟਾ ਲਾਉਣਾ ਆ। ਹਰੇਕ ਸਾਲ ਤੁਹਾਨੂੰ ਅਸੀਂ ਇਹੀ ਅਪੀਲ ਕਰਦੇ ਆ ਵੀ ਇੱਕ ਘਰ ਦੇ ਵਿੱਚ ਬੂਟਾ ਲਾਓ। ਤੁਹਾਨੂੰ ਦਿੰਦੇ ਦਿੱਤਾ ਵੀ ਜਾਂਦਾ ਆ, ਇਨਕੁਆਇਰੀ ਕਰਨ ਵਾਲਾ ਸਾਡਾ ਟੀਮ ਮੈਂਬਰ ਵੀ ਇਸੇ ਹੀ ਆਧਾਰ ਤੇ ਜਾਂਦਾ ਵੀ ਜੇ ਤੁਸੀਂ ਬੂਟਾ ਲਾਇਆ, ਤੁਸੀਂ ਦਿਖਾਲਣਾ, ਬੂਟਾ ਲਾਇਆ ਤਾਂ ਹੀ ਰਾਸ਼ਨ ਰਹਿਣਾ, ਨਹੀਂ ਤਾਂ ਵੀ ਰਾਸ਼ਨ ਅਸੀਂ ਫਿਰ ਪੁੱਛਾਂਗੇ ਵੀ ਤੁਸੀਂ ਬੂਟਾ ਕਿਉਂ ਨਹੀਂ ਲਾਇਆ। ਪਹਿਲਾਂ ਲਾਓਗੇ ਤਾਂ ਰਾਸ਼ਨ ਦੁਬਾਰਾ ਲੱਗੂਗਾ, ਨਹੀਂ ਤਾਂ ਰਾਸ਼ਨ ਬੰਦ ਕੀਤਾ ਜਾਊਗਾ। ਜਿਹਦੇ ਘਰ ਦੇ ਵਿੱਚ ਜਗ੍ਹਾ ਨਹੀਂ ਆ, ਉਹ ਪੰਚਾਇਤ ਦੀ ਜਗ੍ਹਾ ਦੇ ਵਿੱਚ ਇਹ ਬੂਟਾ ਲਾ ਸਕਦੇ ਆ। ਜਿਹਦੇ ਘਰ ਦੇ ਵਿੱਚ ਨਹੀਂ ਜਗ੍ਹਾ, ਉਹ ਪੰਚਾਇਤ ਦੇ ਵਿੱਚ ਲਾ ਸਕਦੇ ਆ। ਮਾਤਾ ਜੀ, ਗੱਲਾਂ ਬਾਅਦ ਚ ਕਰ ਲਿਓ ਘਰ ਜਾ ਕੇ, ਜੇ ਸੁਣ ਲਓ ਜਰਾ ਤਸੱਲੀ ਨਾਲ। ਮਾਤਾ ਨੂੰ ਵੀ ਕਿਹਾ ਉਧਰ। ਬੇਨਤੀ ਆ ਜਿਹੜੀ ਵੀ ਇਹ ਜਿਹੜਾ ਬੂਟਾ ਇਹ ਜ਼ਰੂਰੀ ਆ। ਹੁਣ ਸਾਰਿਆਂ ਨੂੰ ਫਾਰਮ ਦੁਬਾਰਾ ਅਸੀਂ ਦੇ ਦੇਣੇ ਆ। ਰੀਚੈਕਿੰਗ, ਜਿਹੜੇ ਸਾਲ ਬਾਅਦ ਰੀਚੈਕਿੰਗ ਹੁੰਦੀ ਆ ਫਾਰਮਾਂ ਦੀ, ਸਾਡਾ ਟੀਮ ਮੈਂਬਰ, ਤੁਸੀਂ ਭਰ ਕੇ ਸਾਨੂੰ 20 ਦਿਨ ਦੇ ਵਿੱਚ ਵਿੱਚ ਦੇਣੇ ਆ। 10 ਕੁ ਦਿਨਾਂ ਦੇ ਵਿੱਚ ਸਾਡਾ ਇਨਕੁਆਇਰੀ ਵਾਲੀ ਟੀਮ ਜਾਊਗੀ, ਘਰ 'ਚ ਬੂਟਾ ਵੀ ਦੇਖੂਗੀ ਤੇ ਦੁਬਾਰਾ ਜਿਹੜੀਆਂ ਸਾਲ ਬਾਅਦ ਇਨਕੁਆਇਰੀਆਂ ਤਾਂ ਹੁੰਦੀਆਂ ਹੀ ਹੁੰਦੀਆਂ, ਜਿਹੜੀਆਂ ਕੱਟ ਹੋਣਗੇ ਰਾਸ਼ਨ। ਹੁਣ ਤਕਰੀਬਨ ਜਿਹੜੇ ਅਸੀਂ ਪਿਛਲੇ 2-3 ਮਹੀਨਿਆਂ ਤੋਂ ਰਾਸ਼ਨ ਕੱਟ ਰਹੇ ਆ, ਦੁਬਾਰਾ ਅਸੀਂ 350 ਦੇ ਲਗਭਗ ਅਸੀਂ ਰਾਸ਼ਨ ਲੈ ਕੇ ਆਉਣਾ। ਹੁਣ ਸਾਡੇ ਤਕਰੀਬਨ ਕਾਫੀ ਪਰਿਵਾਰ ਅਸੀਂ ਰਾਸ਼ਨ ਜਿਹੜੇ ਕੱਟੇ ਆ। ਇਸ ਟਾਈਮ ਜਿਹੜੀਆਂ ਐਂਟਰੀਆਂ 299 ਕੁ ਦੇ ਲਗਭਗ ਪਹੁੰਚੀਆਂ ਆ, ਮੇਰਾ ਖਿਆਲ 299 ਦੇ ਲਗਭਗ ਹੁਣ ਪਹੁੰਚੀਆਂ ਜਿਹੜੇ ਕੱਟੇ ਆ ਰਾਸ਼ਨ, ਜਿਹੜੇ ਪਿਛਲੇ ਅਸੀਂ ਰਾਸ਼ਨ ਕੱਟੇ ਆ, ਜਿਨ੍ਹਾਂ ਦੇ ਕਈਆਂ ਦੇ ਹਾਲਾਤ ਸੁਧਰ ਗਏ ਆ, ਕਈ ਠੀਕ ਹੋ ਗਏ ਆ। ਤੇ ਹੁਣ ਦੁਬਾਰਾ ਅਸੀਂ ਫਾਰਮ ਸਾਰਿਆਂ ਨੂੰ ਦੇਣਾ, ਜਿਹਨੇ ਜਿਹਨੇ ਰਾਸ਼ਨ ਲੱਗਣਾ ਉਹਨੂੰ ਫਾਰਮ ਦੇਣਾ ਆ। ਦੁਬਾਰਾ ਸਾਨੂੰ ਭਰ ਕੇ ਦਿੱਤਾ ਜਾਵੇ ਫਾਰਮ, ਤਾਂ ਜੋ ਅਸੀਂ ਰੀਚੈਕਿੰਗ ਕੀਤੀ ਜਾਵੇ ਪਰਿਵਾਰਾਂ ਦੀ ਤੇ ਨਾਲੇ ਬੂਟੇ ਵੰਡੇ ਜਾਣਗੇ। ਅੱਜ ਮੀਂਹ ਪੈ ਰਿਹਾ ਸੀਗਾ ਤੇ ਤਾਂ ਕਰਕੇ ਅੱਜ ਟੈਂਟ ਵੀ ਨਹੀਂ ਲੱਗਾ। ਅੱਜ ਹਾਲਾਤ ਮਤਲਬ ਦਰੀਆਂ ਦੁਰੀਆਂ ਵੀ ਨਹੀਂ ਵਿਛੀਆਂ, ਅੱਜ ਔਖੇ ਹੋ ਰਹੇ ਆ। ਪਰ ਬੇਨਤੀ ਆ, ਹੁਣ ਅੱਜ ਤੋਂ ਤੁਸੀਂ ਰਾਸ਼ਨ ਤੁਹਾਨੂੰ ਸਾਡੀ ਟੀਮ ਹੁਣ ਵੰਡੂਗੀ, ਨਾਲ ਤੁਹਾਨੂੰ ਇੱਕ ਫਾਰਮ ਦਊਗੀ। ਉਹ ਫਾਰਮ ਤੁਸੀਂ ਭਰ ਕੇ ਸਾਨੂੰ ਅੱਜ ਤੋਂ 20 ਦਿਨ ਦੇ ਵਿੱਚ ਵਿੱਚ ਤੁਸੀਂ ਪਹੁੰਚਾਉਣਾ ਹੈ।
ਚਲੋ 10 ਦਿਨ ਟੀਮ ਦਾ ਇਹ ਆ ਵੀ 10 ਕੁ ਦਿਨ ਦੇ ਵਿੱਚ ਵਿੱਚ ਦਿਓ, 20 ਦਿਨ ਦੇ ਵਿੱਚ ਅਸੀਂ ਇਨਕੁਆਇਰੀ ਕਰੀਏ, 10 ਕੁ ਦਿਨ ਦੇ ਵਿੱਚ ਵਿੱਚ ਸਾਨੂੰ ਤੁਸੀਂ ਪਹੁੰਚਾਓ। ਬਾਕੀ ਅੱਜ ਸਾਡੇ ਵਿਚਕਾਰ ਸਾਡੇ ਬਾਪੂ ਜੀ ਅੱਜ ਪਹੁੰਚੇ ਆ, ਜਿਨ੍ਹਾਂ ਦਾ ਮੈਂ ਹਰੇਕ ਵਾਰ ਨਾਂ ਲੈਣਾ ਆ, ਸਾਡੇ ਹਰਜੀਤ ਭਾਜੀ, ਰਣਜੀਤ ਭਾਜੀ, ਵੀਰ ਗੁਰਿੰਦਰ ਮੈਲਬੌਰਨ, ਮੈਲਬੌਰਨ ਦੀ ਸੰਗਤ, ਹਰੇਕ ਵਾਰ ਜਿਨ੍ਹਾਂ ਦੀ ਬਦੌਲਤ ਇਹ ਰਾਸ਼ਨ ਵੰਡ ਸਮਾਗਮ ਇੱਥੇ ਤੱਕ ਪਹੁੰਚਿਆ। ਕਈ ਵਾਰ ਮੁਸ਼ਕਲਾਂ ਆਈਆਂ, ਕਈ ਵਾਰ ਹਾਲਾਤ ਵਿਗੜੇ, ਪਰ ਰਾਸ਼ਨ ਵੰਡ ਸਮਾਗਮ ਇਹ ਚੱਲਦਾ ਰਿਹਾ। ਉਹ ਹਰਜੀਤ ਭਾਜੀ, ਰਣਜੀਤ ਭਾਜੀ, ਉਹਨਾਂ ਦੇ ਪਿਤਾ ਜੀ ਸਾਡੇ ਵਿਚਕਾਰ ਪਹੁੰਚੇ ਅੱਜ ਰਾਸ਼ਨ ਵੰਡ ਸਮਾਗਮ ਤੇ। ਅੱਜ ਤੁਹਾਡੇ ਕੋਲ ਤੁਹਾਡੀ ਸੰਗਤ ਦੇ ਰੂਬਰੂ ਹੋਣ ਆਏ ਆ ਤੇ ਅਸੀਂ ਇਹਨਾਂ ਦੇ ਪਹੁੰਚਣ ਤੇ Baba Deep Singh Sewa Dal ਟੀਮ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਤੇ ਇਹ ਉਹਨਾਂ ਦੇ ਜਿਨ੍ਹਾਂ ਦੇ ਅਸੀਂ ਕਹਿੰਦੇ ਆ ਵੀ NRI ਵੀਰਾਂ ਦਾ ਤੁਸੀਂ ਮਹਾਰਾਜ ਦੇ ਮੂਹਰੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਵੀ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਅਸੀਂ ਪ੍ਰਸ਼ਾਦਾ ਛਕਦੇ ਆ, ਉਹਨਾਂ ਦਾ ਧੰਨਵਾਦ ਜ਼ਰੂਰ ਕਰਿਆ ਕਰੋ। ਜੇ ਉਹ ਸੁਖੀ ਸਾਂਦ ਸਹੀ ਸਲਾਮਤ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਆਪਣੀਆਂ ਕਮਾਈਆਂ ਦੇ ਵਿੱਚ ਵਾਧਾ ਹੁੰਦਾ, ਆਪਣਾ ਦਸਵੰਧ ਕੱਢ ਕੇ ਤੁਹਾਡੇ ਤੱਕ ਪਹੁੰਚਦਾ ਕਰਦੇ ਆ, ਇਹ ਰਾਸ਼ਨ ਵੰਡ ਸਮਾਗਮ ਤਾਂ ਹੀ ਚੱਲਦਾ ਹੈ। ਅੱਜ 103ਵਾਂ ਮਹੀਨਾ ਵਾ ਰਾਸ਼ਨ ਵੰਡ ਸਮਾਗਮ ਹੋ ਚੁੱਕਾ ਆ। 8-9 ਸਾਲ ਦੇ ਲਗਭਗ ਇਹ ਰਾਸ਼ਨ ਵੰਡ ਸਮਾਗਮ ਨੂੰ ਹੋ ਚੁੱਕਿਆ। ਇਹ ਭਾਜੀ ਵੀਰ ਜੀ ਹੁਣਾਂ ਦੀ ਬਦੌਲਤ ਆ, ਇਹ ਬਾਪੂ ਜੀ ਹੁਣਾਂ ਦੀ ਬਦੌਲਤ ਆ, ਕਿਉਂਕਿ ਬਾਪੂ ਜੀ ਹੁਣਾਂ ਨੇ ਜੋ ਸਿੱਖਿਆ ਆਪਣੇ ਪੁੱਤਰਾਂ ਨੂੰ ਦਿੱਤੀ ਆ ਵੀ ਲੋੜਵੰਦਾਂ ਦੀ ਮਦਦ ਸਭ ਤੋਂ ਵੱਡੀ ਸੇਵਾ ਆ, ਉਹ ਉਸ ਸਿਧਾਂਤ ਨੂੰ ਚੱਲਦੇ ਹੋਏ, ਦੇਖਦੇ ਹੋਏ ਤੇ ਅੱਜ ਨਿਰੰਤਰ ਸੇਵਾਵਾਂ ਕਰ ਰਹੇ ਆ। ਰਣਜੀਤ ਭਾਜੀ ਜਿਹੜੇ ਬਾਲੇ ਜਿਨ੍ਹਾਂ ਦੇ ਡਿੱਗੇ ਹੋਏ ਆ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ, ਕਈ ਪਰਿਵਾਰ ਵਿੱਚ ਬੈਠੇ ਆ, ਉਹਨਾਂ ਨੂੰ ਆਪ ਦੇਖ ਕੇ ਉਹਨਾਂ ਦੀਆਂ ਛੱਤਾਂ ਬਦਲੀਆਂ, ਘਰ ਬਣਾਉਣੇ। ਹਰੇਕ ਸਾਲ ਆਣ ਕੇ ਕਹਿੰਦੇ ਆ ਮਨਜੋਤ ਸਿਆਂ ਵੀ ਛੱਤਾਂ ਦੇਖ ਲੈ, ਜਿਹਦੇ ਹਾਲਾਤ ਖਰਾਬ ਆ, ਉਹਨਾਂ ਨੂੰ ਆਪਾਂ ਘਰ ਬਣਾ ਕੇ ਦੇਣੇ। ਇਹ ਬਾਪੂ ਜੀ ਹੁਣਾਂ ਦੀ ਬਦੌਲਤ ਆ, ਇਹਨਾਂ ਦੀ ਸਿੱਖਿਆ ਆ, ਤਾਂ ਹੀ ਇਹ ਕਾਰਜ ਜਿਹੜੇ ਇੱਥੇ ਤੱਕ ਪਹੁੰਚੇ ਆ। ਤੇ ਅਸੀਂ ਸੰਸਥਾ Baba Deep Singh Sewa Dal ਏਦਾਂ ਹੀ ਅਰਦਾਸ ਕਰਦੇ ਆ ਵੀ ਗੁਰੂ ਸਾਹਿਬ ਅੱਗੇ ਵੀ ਚੜ੍ਹਦੀ ਕਲਾ 'ਚ ਰਹਿਣ ਸਾਰਾ ਪਰਿਵਾਰ, ਤਾਂ ਜੋ ਇਹ ਸੇਵਾਵਾਂ ਏਦਾਂ ਹੀ ਚੱਲਦੀਆਂ ਰਹਿਣ, ਏਦਾਂ ਹੀ ਗੁਰੂ ਸਾਹਿਬ ਕਿਰਪਾ ਕਰਦੇ ਰਹਿਣ। ਹੁਣ ਸਾਡੀਆਂ ਮਾਵਾਂ ਤੇ ਬੀਬੀਆਂ ਪਹਿਲਾਂ ਆਓ, ਬਾਪੂ ਜੀ ਹੁਣਾਂ ਦੇ ਹੱਥੋਂ ਅੱਜ ਰਾਸ਼ਨ ਵੰਡ ਸਮਾਗਮ ਦੀ ਸ਼ੁਰੂਆਤ ਕਰੀਏ। ਆਓ, ਤੇ ਨਾਲ ਬੂਟੇ ਵੀ, ਇਹ ਬੇਨਤੀ ਆ, ਬੂਟਾ ਘਰਾਂ ਦੇ ਵਿੱਚ ਲਾਉਣਾ, ਟੀਮ ਮੈਂਬਰ ਨੇ ਸਪੈਸ਼ਲ ਦੇਖਣ ਆਉਣਾ। ਇਹ ਬੂਟਾ ਜਿਹੜਾ ਲੈ ਕੇ ਜਾਣਾ ਆ, ਜੇ ਘਰ ਦੇ ਵਿੱਚ ਜਗ੍ਹਾ ਨਹੀਂ ਆ, ਤੁਸੀਂ ਪੰਚਾਇਤ ਦੀ ਜਗ੍ਹਾ ਦੇ ਵਿੱਚ ਲਾ ਸਕਦੇ, ਜਿੱਦਾਂ ਪਹਿਲਾਂ ਲਾਉਂਦੇ ਆਏ ਆ। ਜਿਹੜੇ ਪਿਛਲੇ ਬੂਟੇ ਲੱਗੇ ਉਹ ਵੀ ਦਿਖਾ ਲੈਣੇ ਆ ਟੀਮ ਮੈਂਬਰ ਨੂੰ, ਜਿਹੜੇ ਪਿਛਲੇ ਸਾਲਾਂ ਦੇ, ਉਸ ਤੋਂ ਪਿਛਲੇ ਸਾਲ ਦੇ। ਤੇ ਟੀਮ ਮੈਂਬਰ ਫਿਰ ਦੇਖੂਗਾ, ਉਹ ਤੇ ਕਾਗਜ਼ ਦੇ ਉੱਪਰ, ਜਿਹੜੇ ਫਾਰਮ ਦੇ ਉੱਪਰ ਲਿਖੂਗਾ ਵੀ ਬੂਟਾ ਸਹੀ ਆ ਜਾਂ ਕਿੱਦਾਂ ਆ, ਲੱਗਾ ਆ ਕਿ ਨਹੀਂ ਲੱਗਾ। ਬੇਨਤੀ ਆ, ਇਹ ਬੂਟਾ ਜ਼ਰੂਰੀ ਆ, ਤਾਂ ਹੀ ਰਾਸ਼ਨ ਲੱਗਣਾ ਆ, ਨਹੀਂ ਤਾਂ ਰਾਸ਼ਨ ਅਸੀਂ ਜਿੰਨਾ ਚਿਰ ਬੂਟਾ ਨਹੀਂ ਲੱਗੂਗਾ, ਅਸੀਂ ਰਾਸ਼ਨ ਨਹੀਂ ਲਾਉਣਾ।
ਬੇਨਤੀ ਆ ਸਾਰੇ, ਕਿਉਂਕਿ ਇੱਕ ਬੂਟਾ ਤੁਸੀਂ ਪਾਲ ਸਕਦੇ ਆ, ਕਿਸੇ ਨੂੰ ਕਹਿ ਕੇ, ਗੁਆਂਢੀਆਂ ਨੂੰ ਦੇ ਕੇ, ਬੂਟਾ ਦੇ ਕੇ ਪਾਲ ਸਕਦੇ ਆ। ਪਾਣੀ ਪਾਉਣਾ ਹੁੰਦਾ, ਹੁਣ ਤਾਂ ਦਿਨਾਂ ਦੇ ਵਿੱਚ ਮੀਂਹ ਪੈ ਰਹੇ ਆ, ਤਦ ਹੀ ਆ ਮੌਸਮ ਦੇ ਵਿੱਚ ਅਸੀਂ ਵੀ ਦੇ ਰਹੇ ਆ, ਵੰਡ ਰਹੇ ਆ ਵੀ ਚਲੋ ਬੂਟਾ ਤੁਸੀਂ ਪਾਲ ਸਕਦੇ ਆ। ਠੀਕ ਆ ਜੀ। ਹਾਂ, ਘਰ ਜਾ ਕੇ ਲਾਉਣਾ ਮਾਤਾ, ਠੀਕ ਆ। ਹਾਂ, ਕੋਈ ਨਹੀਂ। ਦੋ ਟਾਈਮ ਦੀ ਰੋਟੀ ਟਿਫਨ ਜਾ ਕੇ ਤਾਂ ਦੇ ਦੇਣਾ।
ਬਲਜਿੰਦਰ ਕੌਰ ਧਰਮਪੁਰਾ।
ਵਿੱਚ ਆਏ ਆ, ਨਾਲੇ ਬਾਪੂ ਜੀ ਦਾ ਸਾਰੀ ਸੰਗਤ ਦੇ ਵਿੱਚ ਤੁਸੀਂ ਸਾਰਿਆਂ ਨੇ ਤੁਹਾਡੇ ਵੱਲੋਂ ਇੱਕ ਸਰੋਪਾ ਪਾ ਕੇ ਆਪਾਂ ਸਨਮਾਨਿਤ ਕਰਨਾ ਹੈ ਬਾਪੂ ਜੀ, ਉਹਨਾਂ ਦੇ ਪਰਿਵਾਰ ਨੂੰ, ਹਰਜੀਤ ਭਾਜੀ ਨੂੰ ਤੇ ਰਣਜੀਤ ਭਾਜੀ ਨੂੰ। ਤੇ ਮੈਂ ਸੱਜਣਾ ਜ਼ਰੂਰ ਸਾਰਿਆਂ ਨੇ ਗੱਜ ਕੇ ਬੁਲਾਉਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।